ਪਿਛਲੇ ਦਿਨੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ ਟਾਹਲੀ ਦੇ ਰਾਜੂ ਮਸੀਹ ਨੂੰ ਪਿੰਡ ਦੇ ਰਹਿਣ ਵਾਲੇ ਨੌਜਵਾਨ ਵੱਲੋਂ ਬੁਰੀ ਤਰ੍ਹਾਂ ਕਿਰਚਾਂ ਨਾਲ ਕਤਲ ਕਰ ਦਿੱਤਾ ਗਿਆ ਸੀਗਾ, ਅ, ਜਿਸ ਦਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪ੍ਰਸ਼ਾਸਨ ਨੂੰ ਮਿਲ ਕੇ ਦੋਸ਼ੀ ਖਿਲਾਫ ਪਰਚਾ ਦਰਜ ਕਰਵਾ ਕੇ ਦੋਸ਼ੀ ਨੂੰ ਗ੍ਰਿਫਤਾਰ ਕਰਵਾਇਆ ਗਿਆ ਅਤੇ ਨਾਲ ਹੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਅਤੇ ਕੋਆਰਡੀਨੇਟਰ ਸ਼੍ਰੀ ਵਲੈਤ ਮਸੀਹ ਬੰਟੀ ਅਜਨਾਲਾ ਦੀ ਅਗਵਾਈ ਵਿੱਚ ਪਿੰਡ ਪੱਖੋਕੇ ਟਾਹਲੀ ਵਿਖੇ ਜਾ ਕੇ ਪਰਿਵਾਰ ਨਾਲ ਅਫਸੋਸ ਜ਼ਾਹਰ ਕੀਤਾ ਗਿਆ, ਜਿੱਥੇ ਪ੍ਰਧਾਨ ਸ਼੍ਰੀ ਗੌਰਵ ਵੱਲੋਂ ਪਰਿਵਾਰ ਦੀ ਮਹੀਨਾਵਾਰ ਰਾਸ਼ਨ ਦੀ ਮਦਦ ਅਤੇ ਬੱਚਿਆਂ ਦੀ ਸਿੱਖਿਆ ਦਾ ਜ਼ਿੰਮਾ ਵੀ ਲਿਆ ਗਿਆ ਅਤੇ ਪਰਿਵਾਰ ਨੂੰ ਇਸ ਕੇਸ ਵਿੱਚ ਹਰ ਲੋੜੀਂਦੀ ਕਾਨੂੰਨੀ ਸਹਾਇਤਾ ਦੇ ਦਾ ਵੀ ਵਾਅਦਾ ਕੀਤਾ ਗਿਆ। ਤੇ ਜਿਸ ਦੀਆਂ ਤਸਵੀਰਾਂ ਤੁਸੀਂ ਅ- ਅੱਗੇ ਆਪਦੀ ਸਕਰੀਨ ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋਗੇ ਕਿ ਜਦੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਉੱਤੇ ਪਹੁੰਚਦੀ ਹੈ, ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋਗੇ ਆਪਣੀ ਸਕਰੀਨ ਦੇ ਉੱਤੇ।
ਇਹ ਮੁੰਡਾ ਨਾਲ ਸੀ, ਇਹਦੇ ਵੀ ਲੱਗੀ ਆ। ਲਾ ਮਤਲਬ ਜਾਣਾ ਆ ਮੈਂ ਤਾਂ ਰੋਟੀ ਪਈ।
ਲਿਆ ਦੋਨਾਂ ਮਾਰਦਾ ਨਾ, ਮੇਰਾ ਛੋਟਾ ਬੱਚਾ ਰੁੱਲ ਗਿਆ, ਮੇਰਾ ਛੋਟਾ ਬੱਚਾ ਰੁੱਲ ਗਿਆ।
ਲਿਆਈ।
ਰੱਬ ਕੋ ਮੰਗ ਮੰਗ ਲਿਆ ਆਪਾਂ, ਸਾਡੇ ਘਰ ਦੇ ਵਿੱਚ ਕਿਸੇ ਕੋ ਬੇਟਾ ਨਹੀਂ। ਪਹਿਲਾਂ ਮੈਨੂੰ ਰੱਬ ਨੇ ਦੇ ਦਿੱਤਾ, ਇਹਨਾਂ ਤੋਂ ਇਹਨਾਂ ਨੂੰ ਦਿੱਤਾ ਰੱਬ ਨੇ। ਹਾਏ ਮੇਰਾ ਪੁੱਤ ਰੁੱਲ ਗਿਆ, ਮੇਰਾ ਪੁੱਤ ਕਿਆ ਜੋ ਕਹਿ ਗਿਆ। ਮਾਮਾ, ਪਾਪਾ ਨਹੀਂ ਆ, ਪਾਪਾ ਨਹੀਂ ਆ ਲੱਭਣਾ, ਪਾਪਾ ਨਹੀਂ ਲੱਭਣਾ। ਮੇਰਾ ਮੁੰਡਾ ਰਾਤ ਨੂੰ ਨਹੀਂ ਸੌਂਦਾ, ਰਾਤੀ ਇੱਕ ਬਾਰਾਂ ਵਜੇ ਮੇਰਾ ਮੁੰਡਾ ਰੋਂਦਾ, ਪਾਪਾ ਕੋ ਜਾਣਾ। ਮੈਨੂੰ ਮੈਂ ਨਹੀਂ ਸਾਂਭਿਆ, ਉਹਨੇ ਸਾਂਭਿਆ। ਮੈਂ ਲੋਕਾਂ ਦਾ ਕੰਮ ਕਰਦੀ ਹਾਂ ਘਰਾਂ ਦੇ ਵਿੱਚ, ਤੇ ਘਰ ਵਾਲੇ ਮੇਰਾ ਖੋਲਿਆ। ਮੈਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੀ ਉਹਨੂੰ।
ਅਸੀਂ ਤੁਹਾਡੇ ਨਾਲ ਖੜੇ ਹਾਂ ਭੈਣ ਜੀ। Ankur Narula Ministry Khambra Church Global Mission Action Committee ਤੁਹਾਡੇ ਨਾਲ ਆ। ਤੁਸੀਂ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ। ਇੱਕ ਤੇ ਇਹਨਾਂ ਦਾ ਜਿਹੜਾ ਵਾ ਆਪਾਂ ਲਾਈਫ ਟਾਈਮ ਦੀ ਤੁਹਾਨੂੰ ankur Narula ministry ਵੱਲੋਂ ਰਾਸ਼ਨ ਦੇਵਾਂਗੇ ਭੈਣ ਜੀ, ਔਰ ਬੱਚੇ ਦੀ ਪੜ੍ਹਾਈ ਦਾ ਖਰਚਾ ਵੀ ਆਪਾਂ ਕਰਾਂਗੇ ਇਹਨਾਂ ਨੂੰ।
ਘਰ ਵਾਲਾ ਕਹਿੰਦਾ ਮੈਨੂੰ ਹੋਸਟਲ 'ਚ ਪਾਉਣਾ ਵਾ, ਰੀਝਾਂ ਪੂਰੀਆਂ ਰਹਿ ਗਈਆਂ ਉਹਦੀ।
ਨਾਲ ਹੀ ਸੀ।
ਮੈਂ ਹੋਸਟਲ 'ਚ ਕੰਮ ਕਰਨਾ।
ਕੋਈ ਗੱਲ ਨਹੀਂ, ਪਾਵਾਂਗੇ
ਸਾਨੂੰ ਘੇਰ ਕੇ ਕਹਿੰਦਾ ਇਦਾਂ ਮੈਂ ਜਾਣ ਡਿਆ ਨੂੰ ਗਾੜੀ ਘੇਰ ਕੇ ਨਾ ਮੋਟਰਸਾਈਕਲ ਤੇ ਲਾ ਕੇ ਮੋਟਰਸਾਈਕਲ ਗਾੜੀ, ਕਹਿੰਦਾ ਕੱਢੋ ਤੁਹਾਡੀ ਜੇਬ ਦੇ ਵਿੱਚ ਜੋ ਕੁਛ ਹੈਗਾ ਵਾ। ਮੈਂ ਭਰਾ ਦਾ ਦੋ ਚਾਰ ਸੌ ਰੁਪਇਆ ਜਾਣ ਡਿਆ ਸੀ। ਭਰਾ ਮੇਰਾ ਆਂਦਾ ਵੀ ਤੂੰ ਸਾਨੂੰ ਕੌਣ ਰੋਕਣ ਵਾਲਾ ਹੁੰਦਾ ਵਾ? ਬਸ ਉਹ ਪਿੱਛੋਂ ਉਤਰਿਆ, ਉਹਨੇ ਕੱਢੀ ਕਿਰਚ, ਡਿਆ ਪਿਆ ਏਦਾਂ ਏਦਾਂ ਘੁਮਾਉਣ, ਕਹਿੰਦਾ ਮਾਰ ਲੈ ਲੈ ਮਾਰ ਸਕਣਾ ਤੂੰ ਮਾਰ ਮੇਰੇ ਭਰਾ ਮਾਰ।
ਉਹ ਏਦਾਂ ਦਾ ਕਰਦਾ ਬਸ ਧੱਕਾ ਬਾਈ ਕਰਨ ਦੇ ਉਹਨੂੰ ਫੇਰ ਤੇਰੇ ਦੇ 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 ਕਿੱਦਾਂ ਜ਼ਿਆਦਾ ਮਾਰਦੇ।
ਪਰਚਾ ਦਰਜ ਤੋਂ ਬਾਅਦ ਤੁਹਾਡੇ ਨਾਲ ਜਦੋਂ ਗੱਲ ਹੋਈ, ਫਿਰ ਪਰਚਾ ਦਰਜ ਜਦੋਂ ਪ੍ਰਸ਼ਾਸਨ ਨੇ ਕਰਤਾ ਸੀ, ਫਿਰ ਮੇਰੀ ਫਿਰ ਕੱਲ੍ਹ ਗੱਲ ਸ਼ਾਮੀ ਹੋਈ ਸੀ ਐਸਐਸਪੀ ਸਾਹਿਬ ਮੈਡਮ ਨਾਲ। ਉਹਨਾਂ ਮੈਂ ਦੱਸਿਆ, ਉਹ ਕਹਿੰਦੇ ਵੀ ਇਹੀ ਤੁਹਾਡਾ ਬੰਦਾ ਜਿਹੜਾ ਗ੍ਰਿਫਤਾਰ ਕੱਲ੍ਹ ਤੱਕ ਕਰ ਲੈਣਾ।
ਬਸ।
ਅੱਜ ਉਹਨਾਂ ਨੇ ਕਰ ਲਿਆ ਵਾ। ਲੁਧਿਆਣੇ ਤੋਂ ਮੁੰਡਾ ਗ੍ਰਿਫਤਾਰ ਹੋ ਗਿਆ ਵਾ, ਉਹ ਜੇਲ੍ਹ 'ਚ ਹੈ ਇਸ ਟਾਈਮ। ਤੇ ਦੇਖੋ, ਤੁਹਾਡੀ ਜਿਹੜੀ ਲੜਾਈ ਆ, ਉਹ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਲੜੇਗੀ। ਗਾਂਹ ਜਿਹੜਾ ਮੰਨ ਲਓ ਵੀ ਉਹਨੂੰ ਹੁਣ ਜੇਲ੍ਹ 'ਚ ਭੇਜਿਆ, ਕੋਈ ਵਕੀਲ ਦਾ ਖਰਚਾ ਜਿਹੜਾ ਕਰਨਾ ਜਾਂ ਵਕੀਲ ਦੀ ਸਹਾਇਤਾ ਜਿਹੜੀ ਕਾਨੂੰਨੀ ਸਹਾਇਤਾ ਤੁਹਾਨੂੰ ਚਾਹੀਦੀ ਵੀ ਅਸੀਂ ਤੁਹਾਨੂੰ ਦੇਵਾਂਗੇ। ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਆਪਣੇ ਮਸੀਹ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੀ ਆ।
ਅਸੀਂ ਤਾਂ ਦਿਹਾੜੀ ਦਿਹੂੜੀ ਲਾ ਕੇ ਆਪਣਾ ਕੰਮ।
ਕਿਸੇ ਗੱਲ ਤੋਂ ਤੁਸੀਂ ਦੇਖੋ, ਜਿਹੜਾ ਨੁਕਸਾਨ ਤੇ ਹੋ ਗਿਆ, ਹੁਣ ਤੇ ਕੋਈ ਵੀ ਭੈਣ ਜੀ ਪੂਰਾ ਨਹੀਂ ਕਰ ਸਕਦਾ, ਮਗਰ ਮਸੀਹ ਭਾਈਚਾਰੇ ਦੇ ਨਾਲ ਅਸੀਂ ਖੜੇ ਆ। ਹਮਦਰਦੀ ਤੁਹਾਡੇ ਨਾਲ ਹੈ ਪੂਰੇ ਮਸੀਹ ਭਾਈਚਾਰੇ ਦੀ। ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ, ankur Narula ministry ਵੱਲੋਂ ਇੱਕ ਲਾਈਫ ਟਾਈਮ ਰਾਸ਼ਨ ਜਿਹੜਾ ਵਾ ਉਹ ਤੁਹਾਨੂੰ ਮਿਲੂਗਾ, ਔਰ ਦੂਸਰਾ ਬੱਚੇ ਦੀ ਪੜ੍ਹਾਈ ਦੇ ਲਈ ਜੋ ਵੀ ਤੁਸੀਂ ਖਰਚਾ ਕਹੋਗੇ ਅਸੀਂ ਤੁਹਾਨੂੰ ਦੇਵਾਂਗੇ। ਅਸੀਂ ਜਿਹਨੂੰ ਹੋਸਟਲ 'ਚ ਪਾਉਣਾ, ਜਿੱਥੇ ਵੀ ਪਾਉਣਾ, ਜਿਹੜੇ ਸਕੂਲੇ ਪਾਉਣਾ ਵਾ, ਉਹਦਾ ਖਰਚਾ ਸਾਰਾ ਅਸੀਂ ਕਰਾਂਗੇ। ਔਰ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਖੜੇ ਹਾਂ। ਔਰ ਗਾਂਹ ਜਦੋਂ ਕੇਸ ਕਚਹਿਰੀ 'ਚ ਜਾਏਗਾ, ਔਰ ਵਕੀਲ ਦੀ ਸਹਾਇਤਾ ਤੁਹਾਨੂੰ ਆਪਣੇ ਕੋਲੋਂ ਦੇਵਾਂਗੇ।
ਦੋ ਮਹੀਨੇ ਤੋਂ ਦੋ ਮਹੀਨੇ ਤੋਂ
ਮੇਰਾ ਦੂਜਾ ਬੱਚਾ ਹੋਣ ਵਾਲਾ ਆ, ਉਹਦਾ ਮੂੰਹ ਨਹੀਂ ਵੇਖਿਆ ਉਹਨੇ, ਉਹਦਾ ਮੂੰਹ ਨਹੀਂ ਵੇਖਿਆ।
ਦੋ ਮਹੀਨੇ ਬਾਅਦ ਹੋਰ ਹੋ
ਮੈਨੂੰ ਨਹੀਂ ਪਤਾ ਮੈਂ ਕੀ ਕਰ ਬੈਠੀ।
ਦੇਖੋ, ਪੁੱਤਾਂ ਦਾ ਦੁੱਖ ਤੇ ਬੜਾ ਹੁੰਦਾ ਜੀ।
ਬਿਲਕੁਲ ਜੀ ਭੈਣ ਜੀ,
ਇਹ ਵੇਖੋ ਪੁੱਤ ਪੁੱਤ ਹੀ ਨੇ ਜੀ।
ਇਹਨੂੰ
ਬਿਲਕੁਲ ਜੀ, ਬਿਲਕੁਲ।
ਮੈਂ ਮਰ ਕੇ ਖਵਾ ਲਾਇਆ ਮਿਹਨਤਾਂ ਕਰ ਕਰ ਕੰਮ ਕਰ ਵਾਲਿਆਂ ਨੂੰ।
ਸੱਟ ਲਾਈ, ਉਹਨੂੰ ਵੀ ਲਾ ਦਿੰਦੇ ਤੇ ਛੱਡ ਦਿੰਦੇ, ਇਲਾਜ ਕਰਾਉਣ ਲੈਂਦੇ ਆਪਾਂ। ਮੁੱਕਾ ਹੀ ਮਾਰਤਾ
ਚਲੋ ਤੁਸੀਂ ਇੱਦਾਂ ਭਾਜੀ, ਪਰਿਵਾਰ ਦੇ ਵਿੱਚ ਤੁਸੀਂ ਵੱਡੇ ਹੋ ਤੇ ਪਰਿਵਾਰ ਨੂੰ ਸਾਂਭੋ, ਸਾਰਿਆਂ ਨੂੰ, ਬੱਚਿਆਂ ਨੂੰ ਸਾਂਭੋ।
ਮਾਰਤਾ।
ਇਹ ਸਾਰਾ ਪੂਰਾ ਮਸੀਹ ਭਾਈਚਾਰਾ ਤੁਹਾਡੇ ਨਾਲ ਹੈ।
ਹਾਂਜੀ।
ਇਸ ਟਾਈਮ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਜਿਹੜੇ ਅਸੀਂ ਬਿਆਨ ਕਰ ਸਕੀਏ, ਵੀ ਤੁਹਾਨੂੰ ਦੱਸ ਸਕੀਏ ਵੀ ਇੰਨਾ ਮਨ ਦੁਖੀ ਆ। ਇੰਨਾ ਵਧੀਆ ਪਰਿਵਾਰ, ਉਹ ਮੁੰਡਾ ਐਡਾ ਸੋਹਣਾ ਸਾਡਾ ਉਹ। ਮੈਂ ਤਾਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਦੱਸੋ ਸਾਡੇ ਮੁੰਡੇ ਦਾ ਕਸੂਰ ਕੀ ਹੈ, ਬਾਰ-ਬਾਰ ਸਾਡੇ ਮਸੀਹ ਭਾਈਚਾਰੇ ਤੇ ਕਿਉਂ ਇੱਦਾਂ ਦੇ ਕੰਮ ਹੁੰਦੇ ਨੇ? ਉਹ ਪ੍ਰਸ਼ਾਸਨ ਆਪਣੇ ਨਾਲ ਆ। ਪ੍ਰਸ਼ਾਸਨ ਨੇ ਦੇਖੋ ਆਪਣਾ ਬਹੁਤ ਵਧੀਆ ਉਹਨਾਂ ਨੇ ਵੀ ਕੰਮ ਕੀਤਾ, ਜਿੱਥੇ ਨਾ ਉਹਨਾਂ ਨੂੰ ਬੰਦੇ ਨੂੰ ਗ੍ਰਿਫਤਾਰ ਕੀਤਾ ਨਾ ਹੁਣ ਤੱਕ। ਫਿਰ ਤਾਂ ਆਪਾਂ ਪ੍ਰਸ਼ਾਸਨ ਨਾਲ ਵੀ ਲੜਦੇ ਹਾਂ, ਕੋਈ ਗੱਲ ਕਰਦੇ ਹਾਂ, ਮਗਰ ਪ੍ਰਸ਼ਾਸਨ ਨੇ ਚਲੋ ਜੋ ਬਣ- ਬਣਦੀ ਕਾਨੂੰਨੀ ਕਾਰਵਾਈ ਸੀ ਕਰਤੀ ਹੈ। ਔਰ ਇਸ ਟਾਈਮ ਤੁਸੀਂ ਆਪਣੇ ਆਪ ਨੂੰ ਭੈਣ ਜੀ ਇਕੱਲਿਆਂ ਨਾ ਸਮਝਿਓ, ਪੂਰਾ ਮਸੀਹ ਭਾਈਚਾਰਾ ਤੁਹਾਡੇ ਨਾਲ ਖੜਾ ਵਾ।
ਹਾਂਜੀ।
ਤੁਸੀਂ ਇਕੱਲੀ ਤੁਹਾਡੇ ਇਕੱਲਿਆਂ ਦੀ ਲੜਾਈ ਨਹੀਂ ਹੈ, ਸਾਡੀ ਵੀ ਲੜਾਈ ਹੈ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਹਾਂ ਜੀ।
ਇਹਦਾ ਸਾਥ ਦਾ ਦੋ ਮਹੀਨੇ ਜਿਹੜਾ ਕਮੀ ਤੇ ਪੂਰੀ ਹੋਣੀ ਚਾਹੀਦੀ, ਪਰ ਉਹਨੂੰ ਮੱਤ ਆ ਜੇ ਵੀ
ਤੁਸੀਂ ਭਰਾ ਹੋ ਯਾਰ ਆਪਣੇ, ਭਰਾ ਹੋ ਸਾਡੇ ਆਪੇ।
ਉਹਨੂੰ ਗਾਂਹ ਆਏ ਤੇ ਚਲੇ
ਕੋਈ ਕੋਈ ਵੀ ਦਿੱਕਤ ਪਰੇਸ਼ਾਨੀ ਹੈ, ਤੁਸੀਂ ਸਾਨੂੰ ਦੱਸਣਾ, ਸਾਡੇ ਪ੍ਰਧਾਨ ਹੈ ਪਾਸਟਰ ਜੀ ਹੈ ਤੁਹਾਡੇ ਕੋਲ। ਹਾਂ।
ਰਾਤੀ ਦਸ ਵਜੇ ਤੱਕ।